ਇਹ ਦੇਖੋ ਇੱਥੇ ਪਾਈ ਦੇ ਰਹੀ ਹੈ ਇਹਦਾ 78 78 ਰੱਬ ਨੂੰ ਯਾਦ ਕਰੀ ਜਾਂਦੀ ਹੈ ਹੁਣ ਬੰਨੇ ਪੁਰੇ ਪਿੱਛੇ ਤਾਂ ਦੇਖ ਰਿਹਾ ਸਾਡਾ ਦੇਣਾ ਘਾਟੀ ਅਸੀਂ ਟਰੈਕਟਰ ਚੱਲ ਰਹੀ ਹੈ ਨਹੀਂ ਕਰਕਰੋ ਕਿ ਟਰੈਕਟਰ ਨਹੀਂ ਦੇ ਟਰੈਕਟਰ ਚੱਲ ਜਾਂਦਾ ਪੰਜਾਬ ਜੱਟ ਕਿੱਥੇ ਪੱਨ ਕਿੱਥੇ 1 ਕਿਲੋ ਕਿੰਨਾ ਹੈ ਆਪਣਾ 6 ਕਿਲੋ ਦਾ ਲੱਗ ਪਿਆ ਜੀ ਭਈਆ ਇਸ ਤਰ੍ਹਾਂ ਦੀ ਗੱਲ ਇਹ ਬਾਦਰੀ ਦੀ ਜੁਰਦੂਲਗੜ ਸਾਧੂ ਵਾਲਾ ਫੂਸ ਬੰਦੀ ਗੱਲ ਤੇ ਪਿੱਛੇ ਪਹਿਲੇ ਸੀ ਪਿੱਛਲੇ ਵੀ ਉਸ ਦਾ ਪਿਆਰ ਸੀ ਇੱਥੇ ਵੀ ਇੱਥੇ ਵੀ ਹੁੰਦਾ ਦਾ ਬੰਦੀ ਹੋ ਰਹੀ ਹੈ ਚੇਹੇ ਤੇ ਵੀ ਅੱਧੀ ਹੋਇਆ ਸੀ ਸਾਰਾ ਏਰੀਆ ਸਾਰਾ ਏਰੀਆ ਹੋ ਜਾਂਦਾ ਸੀ ਬੈਠੋ ਜਦੋਂ ਵੀ ਤੁਸੀਂ ਕੰਮ ਸ਼ੁਰੂ ਕਰੋ ਜਿੰਨਾ ਡੀਜ਼ਲ ਲਾਸੇ ਚਾਲਦੀ ਹੈ ਚਾਲਦੀ ਹੈ ਜੀ ਨਹੀਂ ਗੱਲ ਯਾਰ ਮਗਰ ਤਾਂ ਪਤਾ ਜੀ ਅਸੀਂ ਕੀ ਗੱਲ ਹੈ ਬਾਅਦ ਜਦੋਂ ਇਹ ਬੰਨ ਬਾਦ ਚ ਆਪਾਂ ਹੀ ਟੋਡੀ ਸਾਧੂ ਵਾਲੀ ਸੜਕ ਬੰਨਣੀ ਜੀ ਉਹ ਤੇ ਕਿੰਨਾ ਖਰਚ ਆਵੇ ਬਾਅਦ ਜੀ ਵੱਡਾ ਰੋਡ ਬੰਨਣਾ ਬਾਅਦ ਚ ਉਹ ਰੋਡ ਚੱਕਿਆ ਜੀ ਬਹੁਤ ਨੁਕਸਾਨ ਹੋਏਗਾ ਖਰਚ ਬਹੁਤ ਹੋਗਾ ਸਾਰਾ ਲੱਗਦਾ ਜੀ ਜਿਹੜੀ ਰੋਡ ਹੀ ਕਰਿਆ ਸਾਨੂੰ ਡੀਜ਼ਲ ਦੀ ਉਸੇ ਕਿੰਨਾ ਇੱਕ ਦਿਨ ਚ ਕਿੰਨਾ ਤੁਸੀਂ ਲੈਂਦੇ ਹੋ ਇੱਕ ਦਿਨ ਚ 600 700 ਲੀਟਰ ਡੀਜ਼ਲ ਇੱਕ ਦਿਨ ਚ ਹਾਂ 50 ਟਰੈਕਟਰ ਚ ਆਉਂਦੇ ਇੱਥੋਂ ਦੀ ਇੱਥੋਂ ਦੀਆਂ ਨੇ ਯਾਰਾ ਪਿੱਛੇ ਹਾਂਜੀ ਤੁਸੀਂ ਨਹੀਂ ਨਹੀਂ ਅੱਗਾ ਹੁਣ ਸਾਰੇ ਪਿੰਡਾਂ 'ਚ ਦੇਖੀ ਕਿਤੇ ਕਿਤੇ ਕਿੰਨਾ ਦੇਣਾ ਨਾ ਕਿਤੇ ਇਹ ਬਾਈ ਬਾਈ ਕਰੋ ਲਖਾਂ ਦੇ ਇੱਥੋਂ ਸ਼ਹਿਰ ਦੀ ਵੀ ਤੇ ਪੰਜ ਸਾਰੇ ਦੀ ਸਾਰੇ ਪਿੰਡਾਂ ਦੀ ਇੱਥੇ ਬੱਚਤ ਹੋਣੀ ਹੈ ਜੀ ਕਿੰਨੇ ਜਣਾ ਤੋਂ ਦਵਾਂਗੇ ਆਪਾਂ ਆਪਣਾ ਕੰਮ ਕਰਾਉਣਾ ਮੂਵੀ ਦੇ ਨਾਲ ਕਰਦੇ ਨੇ ਲੋਕ ਪਾਉਂਦੇ ਸਾਤ ਕਰ ਬਈ ਹੋਰ ਕਿੰਨੀ ਵਾਰ ਮਤਲਬ ਕਰਾਈ ਜਿਹੜੀ ਗਲੀ ਹੈ ਕੋਣ ਆਉਂਦਾ ਮੈਂ ਉਹ ਮੈਂ ਕਰਕੇ ਦੇ ਦੂ ਬਲੋ ਕੀ ਚਾਹੀਦਾ ਹੁਣ ਤੁਸੀਂ ਕਿੰਨੇ ਦਿਨਾਂ ਦਾ ਕਰੀ ਜਾ ਰਹੇ ਹੋ ਅਸੀਂ ਤਾਂ ਲੱਗੀ ਦਵਾਂਗੇ ਜਿਹਨਾਂ ਨੇ ਚੱਲੀ ਸੀ ਜਿਹਨੇ ਸ਼ੁਰੂ ਕੀਤਾ ਹੈਗਾ ਕਰੀ ਜਾਂਦੇ ਨਹੀਂ ਜਦੋਂ ਹੱਟ ਲਿਆ ਹੋਇਆ ਤੁਸੀਂ ਹਾਂਜੀ ਨਾ ਉਹ ਲੱਗੇ ਹੋਏ ਟਰੈਕਟਰ ਉੱਦ ਪਰਲੀ ਸੜਕ ਤੇ ਸਾਡੇ ਟਰੈਕਟਰ ਤਾਂ ਚੱਲਦੇ ਨਹੀਂ ਉੱਪਰ ਇੱਕ ਜਿਹਾ ਪੁਆਇੰਟ ਤੋਂ ਅੱਗੇ ਪੁਆਇੰਟ ਨੇ ਉੱਥੇ ਰੱਖ ਕੇ ਫਿਰ ਟਰੈਕਟਰ ਨੂੰ ਕੜਾਏ ਨਾਲ ਲੱਗੇ ਆਇਆ ਜੇ ਬੱਸ ਹੋ ਨਹੀਂ ਕੀਤਾ ਜਾ। ਨਹੀਂ ਕੋਈ ਤਾਂ ਸ਼ੁਰੂ ਹੋ ਰਿਹਾ ਜੀ। ਨਹੀਂ ਨਹੀਂ ਸਾਰੇ ਪਿੰਡਾਂ ਦੇ ਇਕੱਠਾਂ ਤੇ ਕਰਦੇ। ਮੇਰੇ ਕੋਲ ਕੋਈ ਸਰਕਾਰੀ ਖਜ਼ਾਨਾ ਐ ਐਮਪੀ ਲੜ ਤੋਂ ਤਾਂ ਦੇ ਨਹੀਂ ਸਕਦੇ। ਇਹ ਤਾਂ ਪੱਲਿਓ ਜੇਬ ਤੋਂ ਦੇਣਾ ਹੁੰਦਾ ਹੈਗਾ। ਸੋ ਘਾਟੇ ਉਹ ਸਾਰੇ ਪਿੰਡਾਂ ਨੂੰ ਜਿੱਥੇ ਮਸਰ ਦੋਲਗੜ ਤੇ ਨਾਲ ਮਾਨਸਾ ਬੁਰ ਲਾਡਾ ਸਾਰੇ ਪਿੰਡਾਂ ਚ ਦੇਣਾ ਹੈ ਯਾਦ ਰੋ ਟਰੈਕਟਰ ਭੇਜੀ ਸੌਟ ਰੇਟ ਨਾ ਇਹ ਰਾਤ ਰਾਂਤ ਪਾਇਆ ਫੇਰ ਜੀ ਕੰਟਰੋਲ ਹੋ ਜਾਣਾ ਸਾਡੇ ਗੇ ਜੀ ਚੌਥੀ ਵਾਰੀ ਤੁਸੀਂ ਆ ਗਏ ਤੇ ਇੱਥੇ ਸਾਡੇ ਕੋਲੇ ਐਮਐਲਏ ਵੀ ਆਇਆ ਆ ਕਹਿੰਦਾ ਉਹਨੂੰ ਬੁਲਾਓ ਉਹਨੂੰ ਨਹੀਂ ਤੁਸੀਂ ਬੁਲਾਓ ਜੀ ਜੀ ਤਾਂ ਸੁਣੋ ਨਹੀਂ ਤੁਸੀਂ ਅਸੀਂ ਤਾਂ ਪ੍ਰਧਾਨ ਨੂੰ ਵੀ ਬੁਲਾਵਾਂਗੇ ਦੂਬਾਰਾ ਜੇ ਪਿੰਡਾਂ ਚ ਫਿਰੇ ਨਾ ਕਿਥੇ ਜਾਣਾ ਹੋਵੇ ਕੋਲ ਹੈ ਜੀ ਤੁਹਾਡੇ ਟਰੈਕਟਰ ਬੜਾ ਬਾਈ ਬੜਾ ਸਾਇਕਲ ਆਇਆ ਕਰੋ ਤੁਸੀਂ ਗੋਟ ਢੋਲ ਨਾਲ ਸ਼ੁਰੂ ਕਰੋ ਜਿਵੇਂ ਜਿਵੇਂ ਮੁੱਕੀ ਜਾਊਗਾ ਤੁਸੀਂ ਮੇਰੇ ਦਫ਼ਤਰ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ ਸਤਿ ਕਿੱਥੇ ਕਿਹੜੇ ਪੰਪ ਤੋਂ ਲੈ ਕੇ ਆਣਗੇ ਪਾਣੀ ਵਾਲੇ ਪੰਪ ਤੇ ਲੈਓ 191 ਹੀਂਗੜੇ ਆ ਸ਼ੋਹਰੀ ਆਕਾਰ ਇੱਕ ਹੀਂਗੜੇ ਤਿੰਨ ਤੋਂ ਇੱਕ ਤਿੰਨ ਤੋਂ ਡੇ 1.5 7 ਆਜੀ ਅੱਜ ਲਗਾਤਾਰ ਤੀਜੇ ਦਿਨ ਸੁਖਬੀਰ ਜੀ ਤਾਂ ਪਿਛਲੇ 2 ਹਫਤਿਆਂ ਤੇ 3 ਹਫਤਿਆਂ ਤੋਂ ਲੱਗੇ ਹੋਏ ਨੇ ਹੁਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਫਾਜ਼ਲਕਾ ਅਬੋਰ ਸultanpur ਲੋਧੀ ਹਰੇਕ ਹਲਕੇ ਚ ਪਿਛਲੇ 3 ਹਫਤਿਆਂ ਤੋਂ ਫਿਰ ਰਹੇ ਨੇ ਤੇ تین ਦਿਨਾਂ ਤੋਂ ਚਾਹਤ ਮੈਨੂੰ ਪਤਾ ਲੱਗਿਆ ਕਿ ਆਪਣੇ ਹਲਕੇ 'ਚ ਵੀ ਮੜਾ ਮੜਾ ਪਾਣੀ ਪਿੰਡਾਂ ਵਿੱਚ ਹੁਣ ਮੜਨ ਲੱਗ ਗਿਆ ਹੈਗਾ ਤੇ ਪਹਿਲੇ ਹੀ ਜਾ ਕੇ ਉੱਥੇ ਜੋ ਕਰਨ ਦੀ ਲੋੜ ਹੈ ਨਾ ਕਿ ਪਹਿਲੇ ਨੁਕਸਾਨ ਹੋਏ ਤੇ ਬਾਅਦ ਨੂੰ ਅਸੀਂ ਰੋਂਦੇ ਫਿਰਿਏ ਤੇ ਪਰਸੋਂ ਮਾਨਸਾ ਹਲਕਾ ਕੱਲ ਬੁਡਲਾਡੇ ਹਲਕੇ 'ਚ ਤੇ ਅੱਜ ਸਰਦੂਰਗੜ ਹੜਕੇ 'ਚ ਮੈਂ ਆਈਆਂ ਤੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਹਰ ਸਾਲ ਜਦੋਂ ਵੀ ਮੀਂਹ ਵੱਧ ਪੈਂਦਾ ਹੈ ਪਿੰਡਾਂ 'ਚੇ ਨੁਕਸਾਨ ਹੁੰਦਾ ਹੈ ਲੇਕਿਨ ਉਸ ਨੁਕਸਾਨ ਦਾ ਨਾ ਤਾਂ ਸਰਕਾਰ ਪਰਭਾਈ ਕਰਦੀ ਹੈ ਨਾ ਕੋਈ ਮੁਆਵਜ਼ਾ ਦਿੰਦੀ ਹੈ ਤੇ ਨਾ ਸਬਕ ਸਿੱਖ ਕੇ ਜਿੱਥੋਂ ਜਿੱਥੋਂ ਬੰਨ ਟੁੱਟਦੇ ਨੇ ਜਿੱਥੇ ਡਰੇਨਾ ਸਾਫ ਕਰਨ ਦੀ ਲੋੜ ਹੈ ਨਾ ਉਹਦੇ ਬਾਰੇ ਕੁਝ ਖਿਆਲ ਰੱਖਦੇ ਨੇ ਬਲਕਿ ਇਸ ਵਾਰੀ ਤੇ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨੇ ਪਹਿਲੀ ਗੱਲ ਤਾਂ ਮੈਂ ਪੁੱਛਦੀ ਆ ਮੁੱਖ ਮੰਤਰੀ ਹੈ ਕਿੱਥੇ ਕਿਸੇ ਨੇ ਟੈਲੀਵਿਜ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਦੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ ਇਹਦੇ ਐਮਐਲਏ 92 93 ਉਹ ਕਿੱਥੇ ਨੇ ਕੁਝ ਪਤਾ ਤਾਂ ਲੱਗਿਆ ਅੱਜ ਮੈਂ ਸਰਦੂਲਗੜ ਹੜਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟੀਆਂ ਵੀ ਤੁਹਾਡੇ ਐਮ.ਐਲ.ਏ. ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ ਕਿਉਂਕਿ ਸੂਬੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ ਫਰਜ਼ ਇਹਨਾਂ ਦਾ ਬੰਨਦਾ ਹੈਗਾ ਕਿ ਲੋਕਾਂ ਦੀ ਮਦਦ ਕਰ ਲੋਕਾਂ ਲੋਕੀ ਆਪਣੇ ਵੱਲੋਂ ਹੀ ਟਰੈਕਟਰ ਟਰੋਲੀ ਮਿੱਟੀ ਗੱਟੇ ਕਰ ਕੋਰ ਕੇ ਸਭ ਆਪ ਦਾ ਬੰਨ ਖੁਦ ਹੀ ਪੱਕਾ ਕਰੀ ਜਾ ਰਹੇ ਨੇ ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ ਮਾਰਚ ਤੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ ਕਿੱਥੇ ਬਨ ਮਜ਼ਬੂਤ ਕਰਨਾ ਹੈ ਕਿਹੜੀ ਡਰੇਨ ਕਿੱਥੇ ਸਾਫ਼ ਕਰਾਉਣੀ ਹੈ ਕਿੱਥੇ ਕਿੰਨਾ ਖਰਚਾ ਹੋਗਾ ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾ ਦੇ ਉੱਤੇ ਵੀ ਨਜ਼ਰ ਰੱਖਦੇ ਸੀ ਦੇਖੋ ਅੱਜ ਡੈਮਾ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ 25% ਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਹੈ ਇੱਕਦਮ ਪਾਣੀ ਆਂਦਾ ਉਹ ਸਟੋਰ ਹੋ ਜਾਏ ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਜਿਹਦੇ ਕਰਕੇ ਪਾਣੀ ਵਧ ਗਿਆ ਤਾਂ ਫਿਰ ਉਸ ਪਾਣੀ ਨੂੰ ਜਦ ਖੋਲਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ। ਰਹਿਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਤੇ ਹੁਣ ਆਪਾਂ ਘਰ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ। ਜਿੰਨੇ ਪਿੰਡਾਂ 'ਚ ਮੈਂ ਅੱਜ ਕੋ ਕੇ ਆਇਆ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ। ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ। ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ। ਤੇ ਸਰਕਾਰ ਨਾਮ ਦੀ ਚੀਜ਼ ਨਹੀਂ, ਪ੍ਰਸ਼ਾਸਨ ਵਰਗੀ ਨਾ ਸਰਕਾਰ ਪੁੱਛੀ ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛਵਾਇਆ। ਸੋ ਬਹੁਤ ਦੁ ਸਮੇਂ ਲੋਕਾਂ ਨੂੰ ਆਈ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ ਮੈਂ MP ਹੈਗੀ ਲੇਕਿਨ MP ਇਹ ਨਾ ਕਮਾ ਵਾਸਤੇ MP ਫੰਡ ਤੋਂ ਨਹੀਂ ਦੇ ਸਕਦੇ ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ ਜਿੰਨੇ ਜੋਗੇ ਹੈਗੇ ਜਿੱਥੇ ਲੋਕੀ ਕਰ ਰਹੇ ਨੇ ਉਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ ਜਿਹਨੂੰ ਤੇਲ ਦੀ ਲੋੜ ਹੈ ਜਿਹਨੂੰ ਮਿੱਟੀ ਦੀ ਜਿਹਨੂੰ ਟਰੈਕਟਰ ਟਰਾਲੀ ਦੀ ਜਿਹਨੂੰ ਜੀਸੀਪੀ ਦੀ ਪੰਪ ਸੈਟ ਦੀ ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਤਾਂ ਕਰ ਵੀ ਰਹਾਂ ਅੱਜ ਮੈਨੂੰ ਖੁਸ਼ੀ ਹੈ ਕਿ ਸੁਪੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆ ਪਹੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ ਲੇਕਿਨ 24 ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ ਦੋ ਸੁਪੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ ਜਿਹਨੂੰ ਜਿਹਨੂੰ ਹਰ ਪੀੜਤਾ ਨੂੰ ਜਿੱਥੇ ਜਿਸ ਚੀਜ਼ ਦੀ ਲੋੜ ਹੈ ਅਕਾਲੀ ਦਲ ਆਪਣੇ ਵੱਲੋਂ ਸਾਡਾ ਯੂਥ ਅਕਾਲੀ ਦਲ ਹੋਏ ਸਾਡਾ ਵੱਡਾ ਅਕਾਲੀ ਦਲ ਹੋਏ ਸਾਡੇ ਵਰਕਰ ਹਰ ਜਣਾ ਜ਼ਮੀਨ 'ਤੇ ਉਤਰਿਆ ਹੈ ਇੱਥੇ ਆ ਸਰਪੰਚ ਸਾਹਿਬ ਹੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ ਤੁਸੀਂ ਸਾਨੂੰ ਦਿਓ ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਹਾਂ ਤੋਂ ਜਿੰਨੇ ਆਪਾਂ ਦੇਖ ਸਕਦੇ ਅੱਜ ਇਹਨਾਂ ਦੇ ਪਿੰਟ ਨੂੰ ਮੈਂ 4 ਡਰਮ ਤੇਲ ਦੇ ਦੇ ਕੇ ਜਾ ਰਹੀਆਂ ਤੇ ਇਹਨਾਂ ਨੂੰ ਆ ਕੇ ਆ ਜਦ ਮੁੱਕ ਜਾਣਗੇ ਫਿਰ ਦੁਬਾਰਾ ਫੋਨ ਕਰਾਂਗੇ ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਹੈ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਹਾਂ ਪਰਮਾਤਮਾ ਕਿਰਪਾ ਕਰਨ ਬਾਲ ਵਕਸ਼ਾਂ ਤੋਂ ਜਿੰਨਾ ਕਰ ਸਕਦੇ ਆ ਆਪਾਂ ਕਰੀਏ ਭਾਈ ਇੱਕ ਵਾਰ ਇਹਦਾ ਪਠਾਨਵਾਦਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ ਚ ਉਹ ਕਹਿ ਰਿਹਾ ਵੀ ਮੈਨੂੰ ਪਾਰਟੀ ਚ ਵੀ ਗੱਲ ਸਕਦੇ ਆ ਵੀ ਅਫਸਰ ਲੋਬੀ ਇੰਨੀ ਇੰਨੀ ਸ਼ਾਤਰ ਹੋਈ ਆ ਉਹ ਦੂਸਰੇ ਪਾਸੇ ਬਰਿੰਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੂਟੇ ਲੈਂਦੇ ਹੋਏ ਉਹ ਗੋਆ ਦੇ ਜਾਂ ਗੱਲਾਂ ਕਰ ਰਹੇ ਨੇ ਵੀ ਗੋਆ ਚ ਕਰੂਜ਼ ਤੇ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਅੱਜ ਲੋਕ ਮਾਰ ਰਹੇ ਆ ਇਹਨਾਂ ਦਾ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੂਟੇ ਕਿਸ਼ਤੀਆਂ ਤੇ ਲੈ ਕੇ ਛੂਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਜੇ tamil nadu ਬੈਠ ਸਕਦੇ ਤਾਂ ਫਿਰ ਇਹਦਾ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਜਿੱਥੇ ਪਾਣੀ ਪੜ ਗਿਆ ਉਥੇ ਕਈ ਪਿੰਡਾਂ 'ਚ ਮੈਂ ਕੱਲ ਦੋ ਦਿਨਾਂ ਦੀ ਗਰੀਬਾਂ ਦੇ ਘਰਾਂ 'ਚੋਂ ਪਾਣੀ ਆ ਗਿਆ ਉਹਨਾਂ ਦੇ ਮਕਾਨਾਂ 'ਚੇ ਦਰਾਰਾਂ ਆ ਗਿਆ ਨੇ ਘਰ ਡਿੱਗ ਪਏ ਨੇ ਉਹ ਗਰੀਬ ਕਿੱਥੇ ਜਾਏ ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਜਿਹੜੇ ਮਜ਼ਦੂਰੀ ਕਰਦੇ ਨੇ ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ ਹਫ਼ਤੇ ਹਫ਼ਤੇ ਘਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਨ ਜੋਗੇ ਵੀ ਨਹੀਂ ਹੈਗੇ ਉਹਨਾਂ ਦੇ ਬਾਰੇ ਆਪਾਂ ਸੋਚਿਓ ਕਿ ਹੜ੍ਹ ਕਿਹੜੇ ਹਾਲਾਚੇ ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗਾਲੀ ਮੇਰੇ ਬਾਹ ਫੜੂਗਾ ਬਗ ਬਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਬੈ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿੰਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਦਾ ਚਾਹੁੰਦਾ ਹੈ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿਡ ਵਰਦਾ ਹੈ ਕਿਸਾਨ ਪਰ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਪਤਾ ਹੈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀਆਂ ਦਾ ਇੱਕ ਮੰਤਰੀ ਨੇ ਆਕੇ ਇੱਥੇ ਕੋਈ ਹਵਾਈ ਜੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਪੰਜਾਬ ਨੂੰ ਤਾਂ ਆਪਣੇ ਹਾਲ ਚੇ ਛੱਡਦਾ ਲੇਕਿਨ ਕੋਈ ਗੱਲ ਨਹੀਂ ਵਾਇਗਰੋ ਰੱਖਾ ਹੈਗਾ ਆਪਣੇ ਬੰਦੇ ਜੋਗੇ ਨੇ ਤਕੜੇ ਨੇ ਇੱਕ ਦੂਜੇ ਦੇ ਸਹਾਇਤਾ ਚ ਸਾਰੇ ਜਣੇ ਆਈ ਜਾ ਰਹੇ ਨੇ ਹੋ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ ਜੋ ਮਦਦ ਕਰ ਰਹੇ ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ ਚ ਕੋਈ ਤਕਲੀਫ ਹੁੰਦੀ ਹੈ ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ ਲੇਕਿਨ ਪੰਜਾਬ ਮਹੀਨੇ ਪਰ ਤੋਂ ਡੁੱਬਿਆ ਪਿਆ ਹੈ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਮਦਦ ਤੋਂ ਦੂਰ ਦੀ ਗੱਲ ਬੀਬੇ ਜੀ ਮੁਰਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ ਮੱਝਾਂ ਗਾਵਾਂ ਰੁੜ ਗੀਆਂ ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਉਹ ਵੀ 2-2 ਕਿਲੋ ਆਟਾ ਸਿੱਟ ਰਹੇ ਨੇ ਸਮਾਨੇ ਨੁਕਸਾਨ ਪਹੁੰਚਾ ਰਹੇ ਆ ਲੋਕ ਜਿਹੜੇ ਖਫਾ ਹੋਏ ਨੇ ਇਹਦੇ ਬਾਰੇ ਤਾਂ ਕੀ ਕਹੀਏ ਲੋਕੀ ਆਪ ਕਹੀ ਜਾ ਰਹੇ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ ਹੁਣ ਨਜ਼ਰ ਹੀ ਨਹੀਂ ਆ ਰਿਹਾ ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੇ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ ਚ ਵੜ ਗਏ ਨੇ ਸਾਰੇ ਜਣੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ੁਦਾ ਸਰਕਾਰ ਕਿੱਥੇ ਹੈ ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਹੈ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਹਾਂ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ ਤੁਹਾਡੇ ਭਰੋਸੇ ਤੁਹਾਡੇ ਅਸ਼ੀਰਵਾਦ ਸਦਕਾ ਭਾਵੇਂ ਚੰਗੇ ਦਿਨ ਹੋਣ ਭਾਵੇਂ ਮਾੜੇ ਦਿਨ ਹੋ ਸਾਡੇ ਉੱਤੇ ਝੂਠੇ ਇਲਜ਼ਾਮ ਲਾਣ ਸਾਨੂੰ ਝੂਠ ਮਾਰਨ ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਹੈ ਤਾਂ ਮੈਂ ਆ ਵੀ ਦੱਸਦਾ ਤੁਹਾਨੂੰ ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਗਰੀਬਾਂ ਦਾ ਮਜ਼ਦੂਰਾ ਦਾ ਹੋਇਆ ਹੈ ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਰਸੀ ਵੜਿਆ ਸੀ ਉਸ ਤੋਂ ਵੱਡਾ ਸੰਘਰਸ਼ ਹੋਣੀ ਅਕਾਲੀ ਦਲ ਵੱਡੂਗੀ ਮਜਬੂਰ ਕਰੋਗੀ ਕਿ ਇਹਨਾਂ ਦੀ ਮਦਦ ਕਰਨ ਤੇ ਜੇ ਨਹੀਂ ਕਰਦੇ ਫਿਰ ਲੋਕੀ ਚੱਕ ਕੇ ਇਹਨਾਂ ਕਢੀਏ ਸਰਕਾਰ ਨੂੰ ਸਾਲ ਪਰ ਸਾਡੇ ਇਲਾਕੇ ਇੱਕ ਇੱਕ ਨੂੰ ਮੁਆਵਜ਼ਾ ਦੇ ਕੇ ਇੱਕ ਗਰੀਬ ਦਾ ਮਕਾਨ ਵੀ ਬਣਾਵਾਂਗੇ ਤਾਂ ਕਿਸਾਨ ਨੂੰ ਉਹਦਾ ਬੰਦਾ ਮੁਆਵਜ਼ਾ ਵੀ ਦਵਾਂਗੇ